ਕੰਮ ਤੋਂ ਆਈਦਾ ਖਪੇ ਤਪੇ, ਬਾਹਰੋਂ ਆ ਕੇ ਸੋਚੀਦਾ ਵੀ ਘਰ ਜਾ ਕੇ ਸੁੱਖ ਦਾ ਸਾਹ ਲਵਾਂਗੇ, ਤੇ ਇੱਥੇ ਆਉਂਦਿਆਂ ਨੂੰ ਹੋਰ ਨਵੇਂ ਰਫੜ ਪਾਏ ਹੁੰਦੇ ਆ। ਇਹ ਭੈਣ ਸਾਡੀ ਵੱਡੀ ਕੀ ਹੈ ਘਰ ਵਿੱਚੋਂ, ਵੱਡੀ ਆ ਤੇ ਤੂੰ ਬੰਦਾ ਚੱਜ ਨਾਲ ਰਵੇ। ਹਰ ਟਾਈਮ ਨਾ ਈਣਾ ਹੀ ਮਨਾਉਂਦੀ ਰਹਿੰਦੀ ਤੇ ਕਿੰਨਾ ਕੁ ਚਿਰ ਇਹਦੀਆਂ ਈਣਾ ਮੰਨੀਏ ਅਸੀਂ? ਜਦੋਂ ਵੇਖੋ ਇਹਨੇ ਬਸ ਨਾ ਰੋਕਾ ਟੋਕੀ ਕਰੀ ਜਾਣੀ ਹੁੰਦੀ ਆ। ਆਉਂਦਿਆਂ ਨੂੰ ਕੋਈ ਨਾ ਕੋਈ ਨਵਾਂ ਰੱਪੜ ਇਹਨੇ ਪਾਇਆ ਹੁੰਦਾ ਬਸ। ਇਹਦੇ ਕਰਕੇ ਸਾਨੂੰ ਖਾਣ ਪੀਣ ਦੀ, ਕਿਤੇ ਆਉਣ ਜਾਣ ਦੀ, ਸਾਰੇ ਕਿਤੇ ਮਨਾਹੀ ਆ ਬਸ ਇਹਦੇ ਕਰਕੇ। ਕੋਈ ਅਸੀਂ ਸੁੱਖ ਦਾ ਸਾਹ ਨਹੀਂ ਲੈ ਸਕਦੇ, ਆਪਣੀ ਮਰਜ਼ੀ ਨਾਲ ਨਹੀਂ ਜੀ ਸਕਦੇ। ਬਸ ਆਹ ਚਲੋ ਫਿਰ ਵੀ ਇੱਜ਼ਤ ਕਰੀਦੀ ਵੀ ਵੱਡੀ ਆ ਭੈਣ, ਪਰ ਇਹਨੇ ਕੋਈ ਨਾ ਕੋਈ ਕਲੇਸ਼ ਛੇੜਿਆ ਹੀ ਹੁੰਦਾ ਆਉਂਦਿਆਂ ਨੂੰ। ਜਿੰਨਾ ਚਿਰ ਇੱਥੇ ਰਹੂਗੀ ਇਹ, ਤੇ ਅਸੀਂ ਇਹਦੀਆਂ ਇੰਨਾ ਹੀ ਇੰਨਾ ਮੰਨਦੇ ਰਵਾਂਗੇ। ਸਾਡੇ ਕੋਲ ਨਹੀਂ ਜਿਆ ਜਾਂਦਾ ਘੁੱਟ ਘੁੱਟ ਕੇ। ਲੱਗਦਾ ਹੁਣ ਮੈਨੂੰ ਕੁਛ ਕਰਨਾ ਹੀ ਪੈਣਾ ਵਾ। ਮੰਮੀ ਨਾਲ ਗੱਲ ਕਰਕੇ ਨਾ ਤੇ ਮੈਂ ਹੁਣਾ ਅੱਡ, ਸਾਡੇ ਕੋਲ ਨਹੀਂ ਏਦਾਂ ਘੁੱਟ ਘੁੱਟ ਕੇ ਜੀਆ ਜਾਂਦਾ। ਇਹ ਸਿੰਦਾ ਵੀਰ ਆ ਜਿਹੜਾ ਇਹਦੀਆਂ ਝੱਲੀ ਜਾਂਦਾ ਵਾ, ਮੇਰੇ ਕੋਲ ਨਹੀਂ ਝੱਲੀਆਂ ਜਾਂਦੀਆਂ ਇਹਦੀਆਂ। ਬਥੇਰਾ ਚਿਰ ਇਹਦੀਆਂ ਈਣਾ ਮੰਨ ਲੈਣੀਆਂ, ਹੁਣ ਨਹੀਂ ਮੈਂ ਝੱਲਣੀਆਂ। ਘਰ ਵਿੱਚ ਵੱਡੀ ਆ ਇਹ, ਕਿੱਡਾ ਇਹਨੇ ਵਿਤਕਰਾ ਕੀਤਾ, ਜੇ ਰੋਟੀ ਨਹੀਂ ਦਿੱਤੀ ਉਹਨੂੰ। ਜੇ ਉਹਨੂੰ ਕੁਛ ਹੋ ਜਾਂਦਾ ਤੇ ਮੈਂ ਪਿਛਲੇ ਉਹਦਾ ਨੂੰ ਕੀ ਜਵਾਬ ਦੇਣਾ ਸੀ? ਆਪ ਹੀ ਸਾਰੀਆਂ ਇੱਕ ਬੰਨੇ ਬੈਠੀਆਂ, ਉਹਨੂੰ ਕੱਲੀ ਨੂੰ ਪਰੇ ਬਹਾਲਿਆ। ਉਹ ਸਿਰ ਫੜ ਕੇ ਬੈਠੀ ਵੀ ਬੀਪੀ ਘਟਿਆ। ਆ ਲੈਣ ਦੇ ਅੱਜ ਸਿੰਦੇ ਵੀਰ ਨੂੰ, ਇਹ ਗੱਲ ਇੱਕ ਪਾਸੇ ਅੱਜ ਮੈਂ ਲਾਉਣੀ ਲਾਉਣੀ ਆ। ਆ ਲੈਣ ਦੇ ਉਹਨੂੰ ਜਰਾ ਕੁ।
ਲੈ ਬਸ ਪੈ ਗਈ ਠੰਡ ਹੁਣ ਤੈਨੂੰ? ਆ ਤੇਰੀ ਨਿੱਕੇ ਜਿਹੇ ਪਖੰਡਾਂ ਨੇ ਕਿੱਥੇ ਦੀ ਕਿੱਥੇ ਗੱਲ ਪਹੁੰਚਾਤੀ ਆ, ਘਰ ਦੇ ਵਿੱਚ ਪਾੜ ਪਾਤੇ ਆ। ਹੁਣ ਪਤਾ ਨਹੀਂ ਕੀ ਬਣਨਾ ਇੱਥੇ। ਮੈਂ ਤੇ ਬਥੇਰਾ ਸੋਚਿਆ ਸੀ ਕਿ ਮੈਨੂੰ ਆਂਚ ਲੱਗੀ ਆ ਤੇ ਮੇਰੇ ਘਰ ਨੂੰ ਨਾ ਲੱਗੇ ਵੀ, ਪਰ ਨਹੀਂ, ਇੱਥੇ ਜੋ ਹੋਣਾ ਹੀ ਹੁਣ ਹੋ ਕੇ ਰਹਿਣਾ ਵਾ। ਤੇ ਮੈਂ ਹੁਣ ਧਿਆਨ ਨਹੀਂ ਦੇਣਾ ਵੀ, ਜੋ ਮਰਜ਼ੀ ਹੁੰਦਾ ਰਵੇ। ਹੁਣ ਮੈਂ ਤੇ ਨਿਕਲ ਹੀ ਜਾਣਾ ਇਹ ਘਰ ਚੋਂ, ਤੇ ਮੈਂ ਹੁਣ ਲੱਤ ਨਹੀਂ ਲਾਉਣੀ, ਜੋ ਹੁੰਦਾ ਵੇਖੀ ਜਾਊਗੀ। ਘਰੋਂ ਚੱਲ ਜਾ ਤੇ ਹੁਣ ਮੈਂ ਚੱਲ ਜਾਣਾ ਘਰੋਂ। ਤੁਸੀਂ ਸੌਖੀਆਂ ਹੋ ਕੇ ਰਿਹੋ ਹੁਣ, ਫੇਰ ਵੇਖ ਲਾਂਗੀ ਮੈਂ ਕਿੱਦਾਂ ਬਣਦਾ ਇੱਥੇ ਤੁਹਾਡਾ ਕੀ ਗੁਜ਼ਾਰਾ ਹੁੰਦਾ ਵਾ।
ਦੀਦੀ, ਮੈਨੂੰ ਕੀ ਪਤਾ ਸੀ ਵੀ ਗੱਲ ਇੱਥੋਂ ਤੱਕ ਆ ਜਾਣੀ ਆ।
ਆਹੋ, ਤੈਨੂੰ ਤਾਂ ਕੁਝ ਪਤਾ ਹੀ ਨਹੀਂ ਆ। ਅਜੇ ਉਹ ਪਤਾ ਨਹੀਂ ਸ਼ਿੰਦੇ ਨੇ ਆਣ ਕੇ ਕਿਹੜਾ ਟੇਸ਼ਨ ਚੁੱਕਣਾ ਵਾ।
ਦੀਦੀ, ਮੈਨੂੰ ਕੀ ਪਤਾ ਸੀ ਗੱਲ ਇੱਥੋਂ ਤੱਕ ਆ ਜਾਣੀ ਆ।
ਆਹੋ, ਤੈਨੂੰ ਤਾਂ ਕੁਝ ਪਤਾ ਹੀ ਨਹੀਂ ਆ। ਤੇਰੀ ਹੁਣ ਨਿੱਕੀ ਜੀ ਗੱਲ ਨੇ ਵੇਖ ਘਰ ਦਾ ਕੀ ਹਾਲ ਬਣਾਉਣਾ ਵਾ। ਹੁਣ ਅਜੇ ਤੇ ਉਹ ਸ਼ਿੰਦੇ ਨੇ ਆਉਣਾ, ਵੇਖੀ ਹਾਂ, ਉਹਨੇ ਪਤਾ ਨਹੀਂ ਕਿਹੜਾ ਟੇਸ਼ਨ ਚੁੱਕਣਾ ਵਾ। ਤੇਰੇ ਵਾਂਗੂ ਤੇ ਉਹਨੇ ਵੀ ਲਾ ਲਾ ਕੇ ਗੱਲਾਂ ਦੱਸਣੀਆਂ ਉਹਦੇ ਨਾਲ ਦੀ ਨੇ ਵੀ। ਜੇ ਇਹ ਗੱਲਾਂ ਤੂੰ ਹੀ ਨਾ ਇਹ ਕਰਦੀ ਤਾਂ ਇੱਥੇ ਤੱਕ ਗੱਲ ਪਹੁੰਚਦੀ ਨਾ। ਮੈਂ ਤਾਂ ਬਥੇਰਾ ਜੋੜ ਕੇ ਰੱਖਣ ਡਈ ਘਰ ਨੂੰ ਵੀ ਚੱਲ ਜੁੜ ਜੇ, ਪਰ ਤੁਸੀਂ ਨਹੀਂ ਚਾਹੁੰਦੀਆਂ ਵੀ ਜੁੜੇ ਘਰ।
ਦੀਦੀ, ਮੇਰੀ ਕੱਲੀ ਦੀ ਗਲਤੀ ਆ?
ਤੇਰੇ ਤੂੰ ਤੇ ਮੰਨਣੀ ਨਹੀਂ ਅੱਜ ਤੱਕ ਗਲਤੀ। ਇੰਨਾ ਕੁਝ ਹੋ ਚੱਲਿਆ ਘਰ ਦੇ ਵਿੱਚ ਤੇ ਵੇਖ ਲਾ, ਤੂੰ ਨਾ ਮੰਨੀ ਗਲਤੀ ਵੀ ਮੇਰੀ ਕੋਈ ਗਲਤੀ। ਤੁਸੀਂ ਜਾਣੋ ਤੇ ਤੁਹਾਡਾ ਘਰ ਜਾਣੇ। ਹੁਣ ਨਹੀਂ ਮੈਂ ਇਹਨਾਂ ਗੱਲਾਂ ਚ ਆਉਂਦੀ, ਠੀਕ ਆ ਨਾ?
ਹਾਏ, ਮੈਨੂੰ ਕੀ ਪਤਾ ਸੀ ਇਹ ਗੱਲ ਇੱਥੋਂ ਤੱਕ ਆ ਜਾਣੀ ਆ। ਮੈਂ ਤੇ ਕਿਹਾ ਸੀ ਘੜੀ ਰੈਸਟ ਕਰਕੇ ਘੜੀ ਲੰਮੇ ਪੈ ਜਾਂਦੀ ਆ ਤੇ ਭੱਜ ਨਾਲ ਇਹਨਾਂ ਨੂੰ ਕਹਿ ਦੂੰਗੀ ਵੀ ਮੈਂ ਠੀਕ ਨਹੀਂ ਆ। ਤੇ ਗੱਲ ਦਾ ਤੇ ਗਲੈਣ ਹੀ ਬਣ ਗਿਆ ਵਾ। ਘਰ 'ਚ ਲੱਗਦਾ ਰੱਫੜ ਹੀ ਬੜਾ ਪੈਣਾ ਵਾ। ਮੈਂ ਤੇ ਪਛਤਾਉਣੀ ਆ ਵੇਲੇ ਨੂੰ ਵੀ ਜਿਹੜੀ ਲੰਮੇ ਪੈ ਗਈ ਘੜੀ ਕੁ। ਹੁਣ ਕੀ ਕਰਾਂ, ਇਹ ਤੇ ਬਹੁਤ ਗਰਮ ਹੋਣ ਡੇ ਆ। ਉੱਤੋਂ ਭਾਜੀ ਨੇ ਵੀ, ਸ਼ਿੰਦੇ ਭਾਜੀ ਨੇ ਵੀ ਸ਼ਾਮਾਂ ਨੂੰ ਆ ਜਾਣਾ, ਉਹਨਾਂ ਨੇ ਵੀ ਬੜਾ ਗਰਮ ਹੋਣਾ ਵਾ। ਅੱਵਲ ਤੇ ਉਹ ਬੋਲਦੇ ਹੀ ਨਹੀਂ ਆ, ਜੇ ਬੋਲਦੇ ਆ ਤੇ ਫਿਰ ਕੁਝ ਛੱਡਦੇ ਵੀ ਨਹੀਂ ਆ ਬੋਲਣਾ। ਹਾਏ, ਹੁਣ ਕੀ ਕਰਾਂ? ਮੈਂ ਤੇ ਇੱਥੇ ਨਹੀਂ ਪਕਾ ਕੇ ਦੋ ਰਾਜੀ, ਤੇ ਜੇ ਇਹਨਾਂ ਨੇ ਅੱਡ ਕਰਤਾ ਤੇ ਮੈਂ ਇਕੱਲੀ ਕਿੱਦਾਂ ਕਰੂੰਗੀ ਤੇ ਕਿੱਦਾਂ ਖਾਊਂਗੀ? ਹਾਏ, ਗੱਲ ਤੇ ਬਹੁਤ ਵੱਧ ਗਈ ਆ। ਕੀ ਕਰਾਂ ਹੁਣ ਮੈਂ? ਮੈਨੂੰ ਤੇ ਕੁਝ ਸਮਝ ਨਹੀਂ ਆਉਂਦੀ। ਚਲੋ, ਭਾਜੀ ਆਉਣਗੇ ਤੇ ਵੇਖੀ ਜਾਊ ਕੀ ਬਣਦਾ ਵਾ।
ਦੀਦੀ, ਸੋਨੀਆ ਕਿੱਥੇ ਆ?
ਮੈਨੂੰ ਨਹੀਂ ਪਤਾ, ਉਹ ਬੈਠੀ ਜਾ ਕੇ, ਮੈਂ ਤਾਂ ਮੱਥਾ ਮਾਰਿਆ, ਤੂੰ ਵੀ ਮਾਰ ਲੈ ਜਾ ਕੇ ਉਹਦੇ ਨਾਲ।
ਹੈ, ਪੁੱਛਿਆ ਹੀ ਆ। ਹੁਣ ਵੀ ਤੇ ਠੰਡੀ ਹੋ ਕੇ ਬੈਠੀ ਆ ਨਾ, ਤੇ ਜੇ ਇਹੋ ਪਹਿਲਾਂ ਆਪਣੇ ਦਿਮਾਗ ਤੋਂ ਤੂੰ ਸੋਚ ਲੈਂਦੀ, ਐਡੀ ਵੱਡੀ ਗੱਲ ਨਾ ਹੀ ਹੁੰਦੀ। ਕਿੱਥੇ ਹੁਣ ਚੜੇ ਤੇ ਕਿੱਥੇ ਉਤਰੇ। ਤੈਨੂੰ ਪਤਾ ਤਾਂ ਹੈਗਾ ਚੰਗਾ ਭਲਾ ਸਾਰਿਆਂ ਦੇ ਸੁਭਾਅ ਦਾ ਤੇ ਕਿੱਦਾਂ ਦਾ ਸੁਭਾਅ ਵਾ। ਸੋਨੀਆ, ਵੇਖ ਲਾ ਗੱਲ ਕਿੱਥੇ ਦੀ ਕਿੱਥੇ ਪਹੁੰਚ ਗਈ ਆ। ਤੈਨੂੰ ਮੈਂ ਸਮਝਾਉਂਦੀ ਹੁੰਨੀ ਹੈ ਨਾ ਕਿ ਸੋਨੀਆ ਆ ਜਾ, ਕੰਮ ਕਰ ਲਾ। ਤੈਨੂੰ ਪਤਾ ਤਾਂ ਹੈਗਾ ਸੀ ਦੀਦੀ ਦੇ ਸੁਭਾਅ ਦਾ ਕਿੱਦਾਂ ਦਾ ਵਾ। ਤੇ ਹੁਣ ਵੇ ਉਦਣ ਗੁੱਸੇ ਦੇ ਵਿੱਚ ਆਣ ਕੇ ਅਗਲੀ ਨੇ ਉਹਨੇ ਵੀ ਕਹਿ ਦਿੱਤਾ ਕਿ ਤੂੰ ਰੋਟੀ ਨਹੀਂ ਪਕਾਉਣੀ ਹੈਗੀ, ਤੇ ਮੈਂ ਵੀ ਉਦਾਂ ਰੋਟੀ ਨਹੀਂ ਪਕਾਈ ਤੇਰੀ, ਤੇ ਕਿੱਥੇ ਗੱਲ ਪਹੁੰਚੀ ਆ। ਸੋਚ ਲਿਆ ਕਰ ਮਾਸਾ ਦਿਮਾਗ ਦੇ ਉੱਤੋਂ। ਮੈਂ ਮਰਦੀ ਢਿੱਡ ਦੀ ਕਾਹਦੇ ਵਾਸਤੇ ਕੰਮ ਕਰਦੀ ਆ ਕਿ ਚੱਲ ਘਰ ਦੇ ਵਿੱਚ ਕਲੇਸ਼ ਨਾ ਪਵੇ, ਪਰ ਤੂੰ ਪਾ ਕੇ ਹੀ ਸਾਹ ਲਿਆ। ਤੂੰ ਹੁਣ ਵੇਖੀ ਕਿੱਥੇ ਦੀ ਕਿੱਥੇ ਗੱਲ ਪਹੁੰਚਣੀ ਆ। ਗੋਪੀ ਦਾ ਤੇ ਜਿਹੜਾ ਸੁਭਾਅ ਹੈਗਾ ਨਾ ਗੁੱਸੇ ਵਾਲਾ, ਤੇ ਤੈਨੂੰ ਪਤਾ ਕਿ ਵੀਰ ਤੇਰੇ ਦਾ ਇਹ ਤੋਂ ਵੀ ਵੱਧ ਵਾ।
ਤੇ ਦੀਦੀ, ਮੈਂ ਕਿਹੜਾ ਜਾਣ ਕੇ ਪਾਈ, ਤੇ ਮੈਂ ਤੇ ਉਦਾਂ ਹੀ ਮੇਰੇ ਮਸਾਂ ਮਸਾਂ ਢਿੱਡ ਪੀੜ ਹੁੰਦੀ ਸੀ ਤੇ ਮੈਂ ਉਦਾਂ ਹੀ ਜਾਣ ਕੇ ਕਹਿ ਦਿੱਤਾ ਵੀ ਮੈਨੂੰ ਆਟਾ ਗੁੰਨਣ ਵਾਸਤੇ ਦੀਦੀ ਕਹਿੰਦੀ ਸੀ, ਤੇ ਮੈਂ ਉਦਾਂ ਜਾਣ ਕੇ ਕਹਿ ਦਿੱਤਾ ਵੀ ਮੇਰੇ ਨਾ ਗੁੱਟ ਪੀੜ ਹੋਣ ਦੇ, ਤੇ ਮੈਨੂੰ ਕੀ ਪਤਾ ਸੀ ਵੀ ਗੱਲ ਇੱਥੇ ਦੀ ਇੱਥੇ ਤੱਕ ਆ ਜਾਣੀ ਆ।
ਇਹ ਢਿੱਡ ਪੀੜ ਦਾ ਜਿਹੜਾ ਬਹਾਨਾ ਵਾ ਨਾ, ਇੱਕ ਦਿਨ ਚੱਲਦਾ, ਦੋ ਦਿਨ ਚੱਲਦਾ, ਇਹ ਰੋਜ਼ ਨਹੀਂ ਚੱਲਦੇ ਹੁੰਦੇ ਬਹਾਨੇ ਇਹੋ ਜਿਹੇ। ਕੰਮ ਕਰਨਾ ਹੀ ਪੈਣਾ ਸਾਨੂੰ।
ਹੁਣ ਦੀਦੀ ਗੱਲ ਤੇ ਬੜੀ ਵੱਧ ਗਈ ਆ, ਇਹ ਵੀ ਬੜੇ ਗਰਮ ਹੁੰਦੇ ਆ ਤੇ ਭਾਜੀ ਆ ਗਏ ਤੇ ਭਾਜੀ ਨੇ ਤੁਹਾਨੂੰ ਪਤਾ ਹੀ ਆ ਕਿੱਦਾਂ ਗਰਮ ਹੁੰਦੇ ਆ, ਤੇ ਉਹ ਨਾ ਹੋਵੇ ਗੱਲ ਵੱਧ ਜੇ।
ਤੇ ਗੱਲ ਹੁਣ ਵੱਧਣੀ ਆ, ਹੁਣ ਇਹ ਤੋਂ ਵੱਡੀ ਗੱਲ ਹੋਰ ਕੀ ਹੋ ਜਾਣੀ ਆ?
ਉਹ ਤੇ ਇੱਕੋ ਗੱਲ ਕਰੀ ਜਾਂਦੇ, ਅਸੀਂ ਅੱਡ ਹੋਣਾ, ਅੱਡ ਹੋਣਾ, ਤੇ ਮੈਂ ਨਹੀਂ ਦੀਦੀ ਅੱਡ ਹੋਣਾ, ਮੈਂ ਕੀ ਕਰਾਂ? ਦੀਦੀ, ਤੁਹਾਨੂੰ ਦੀਦੀ ਨੇ ਕਿਹਾ ਸੀ ਵੀ ਰੋਟੀ ਨਹੀਂ ਲਾਉਣੀ, ਤੇ ਜੇ ਲਾ ਦਿੰਦੇ ਤੇ ਕੀ ਹੋਣਾ ਸੀ? ਤੁਸੀਂ ਚੋਰੀ ਲਾ ਕੇ ਤੇ ਰੱਖ ਦਿੰਦੇ ਮੇਰੀਆਂ ਦੋ। ਪਰ ਤੁਸੀਂ ਵੀ ਦੀਦੀ ਦੇ
ਤੇ ਜੇ ਮੈਂ ਲਾ ਦਿੰਦੀ, ਜੇ ਮੈਂ ਲਾ ਦਿੰਦੀ ਤੇਰੀਆਂ ਰੋਟੀਆਂ ਕਿ ਚੱਲ ਸੋਨੀਆ ਖਾ ਲੂ ਉੱਠ ਕੇ, ਤੇ ਉਹਨੇ ਮੇਰੇ ਜੁੰਡੇ ਫੜ ਲੈਣੇ ਸੀ ਕਿ ਜਦੋਂ ਤੈਨੂੰ ਮਨਾ ਕੀਤਾ ਤੇ ਤੂੰ ਕਿਉਂ ਲਾਉਣ ਡਈ ਉਹਦੀਆਂ ਰੋਟੀਆਂ?
ਪਰ ਤੁਸੀਂ ਵੀ ਦੀਦੀ ਦੇ ਮਗਰ ਲੱਗ ਕੇ ਤੇ ਰੋਟੀਆਂ ਨਹੀਂ ਲਾਈਆਂ, ਤੇ ਮੈਂ ਕੀ ਕਰਦੀ ਫਿਰ? ਮੈਂ ਵੀ ਜਾ ਕੇ ਬਾਹਰ ਬਹਿ ਗਈ।
ਤੇ ਮੈਂ ਤੇ ਤੁਹਾਡੇ ਵਿੱਚ ਪੀਸ ਜਾਨੀ ਦੋਵਾਂ ਦੇ ਵਿੱਚ। ਜੇ ਮੈਂ ਉਹਦੇ ਆਖੇ ਲੱਗਦੀ ਆ ਮੈਂ ਤਾਂ ਨਹੀਂ ਚੰਗੀ, ਜੇ ਮੈਂ ਤੇਰੇ ਆਖੇ ਲੱਗਦੀ ਆ ਤੇ ਫਿਰ ਮੈਂ ਉਹਦੇ ਕੋਲ ਜੁੰਡੇ ਪਟਾਉਣੀ ਆ। ਕੀ ਕਰਾਂ ਮੈਂ?
ਹੁਣ ਸਮਝਾ ਦਿਓ ਭਾਜੀ ਨੂੰ ਕਿ ਜ਼ਿਆਦਾ ਗਰਮ ਨਾ ਹੋਣ।
ਭਾਜੀ ਮੇਰੇ ਕਿਹੜਾ ਆਖੇ ਲੱਗਦੇ ਆ? ਉਹਨਾਂ ਨੇ ਤੇ ਇਹੋ ਵੇਖਣਾ ਆਣ ਕੇ ਕਿ ਕੀ ਗੱਲ ਘਰ ਹੋਈ ਆ, ਤੇ ਉਹਨਾਂ ਭੈਣ ਦੀ ਸੁਣਨੀ ਪਹਿਲਾਂ ਤੇ ਫਿਰ ਭਰਾ ਦੀ ਸੁਣਨੀ ਆ।
ਹੁਣ ਤਾਂ ਭੈਣ ਵੀ ਕਹਿੰਦੀ ਕਿ ਅਸੀਂ ਵੱਖਰੇ ਰਹਿਣਾ ਵਾ, ਹੁਣ ਦੱਸ ਮੈਂ ਕੀ ਕਰਾਂ?
ਤੇ ਫਿਰ ਹੁਣ ਵੇਖੋ ਹੁਣ ਕੀ ਹੁੰਦਾ ਵਾ।
ਨਾਲੇ ਨਾ ਦੀਦੀ ਇਹ ਵੀ ਕਹਿੰਦੀ ਸੀ ਵੀ ਕਿਰਾਏ ਤੇ ਚੱਲ ਜਾਣਾ ਆਪਾਂ।
ਤੇ ਜੇ ਦੀਦੀ ਘਰੋਂ ਚਲ ਗਈ ਨਾ, ਜੇ ਕਿਰਾਏ ਤੇ ਉਹਨੇ ਘਰ ਲੈ ਲਿਆ ਤੇ ਮੰਮੀ ਨੇ ਉਹਦੇ ਨਾਲ ਹੀ ਮਗਰੇ ਜਾਣਾ ਹੀ ਓ। ਤੇ ਲੋਕਾਂ ਨੇ ਸਾਨੂੰ ਨਹੀਂ ਛੱਡਣਾ ਗੱਲਾਂ ਕਰ ਕਰਕੇ ਕਿ ਇੱਕੋ ਇੱਕ ਨਨਾਣ ਇਹਨਾਂ ਦੇ ਸਿਰ ਤੇ ਉਹ ਘਰ ਆਪਣਾ ਛੱਡ ਕੇ ਆਈ ਤੇ ਇਹਨਾਂ ਕੋਲ ਉਹ ਨਹੀਂ ਸਾਂਭੀ ਗਈ।
ਚੱਲ ਕੋਈ ਨਹੀਂ, ਵੇਖਦੇ ਆ ਭਾਜੀ ਆਉਂਦੇ ਕੀ ਕਹਿੰਦੇ ਆ, ਮੈਨੂੰ ਨਹੀਂ ਪਤਾ ਪਰ। ਦੀਦੀ, ਨਾਲੇ ਮੇਰੀ ਗੱਲ ਸੁਣੋ, ਆਹ ਮਾਸੀ ਨੇ ਭਲਾ ਤੁਹਾਨੂੰ ਵੀ ਕੁਛ ਕਿਹਾ ਵਾ?
ਕਿਉਂ, ਤੈਨੂੰ ਕੁਛ ਕਿਹਾ ਵਾ?
ਮੈਨੂੰ ਵੀ ਕੁਛ ਕਹਿੰਦੀ ਸੀ।
ਕੀ ਆਂਦੀ ਸੀ?
ਕੁਛ ਨਹੀਂ, ਉਹ ਕਹਿੰਦੀ ਸੀ ਆਪਣਾ ਹੱਥ ਪੱਲਾ ਰੱਖਿਆ ਕਰੋ ਤੇ ਕੰਮ ਨਾ ਕਰਿਆ ਕਰ ਜ਼ਿਆਦਾ। ਫਿਰ ਮੈਂ ਤਾਂ ਕਰਕੇ ਘੜੀ ਬਹਿ ਗਈ ਤੇ ਮੈਂ ਕਿਹਾ ਕਿ ਨਹੀਂ ਕਰਨਾ ਕੰਮ।
ਅੱਛਾ, ਤੂੰ ਮਾਸੀ ਦੇ ਆਖੇ ਲੱਗ ਗਈ ਤੇ ਇੰਨੀ ਗੱਲ ਤਾਂ ਉਹਨੇ ਮੈਨੂੰ ਵੀ ਕਹੀ ਸੀ ਕਿ ਤੂੰ ਕੰਮ ਕੁਮ ਨਾ ਕਰਿਆ ਕਰ, ਉਹ ਨਿੱਕੀ ਕੋ ਕੰਮ ਕਰਾਇਆ ਕਰ, ਤੇ ਮੈਂ ਤਾਂ ਉਹਦੇ ਮਗਰ ਲੱਗੀ ਨਹੀਂ, ਮੈਂ ਤੇ ਜਾ ਕੇ ਫੇਰ ਕੰਮ ਡਈ ਕਰਨ। ਵੇਖਿਆ ਨਾ, ਕੰਮ ਉਹਦੇ ਹੀ ਆ ਸਾਰੇ। ਉਹ ਤੈਨੂੰ ਕੁਛ ਕਹਿੰਦੀ ਆ, ਮੈਨੂੰ ਕੁਛ ਕਹਿੰਦੀ ਆ ਤੇ ਦੀਦੀ ਨੂੰ ਕੁਛ ਕਹਿੰਦੀ ਆ। ਸਿਆਪੇ ਸਾਰੇ ਮਾਸੀ ਦੇ ਹੀ ਉਹ।
ਫਿਰ ਹੁਣ?
ਹੁਣ ਹੀ ਸਮਝ ਲਾ ਦਿਮਾਗ ਆਪਣਾ।
ਮੈਨੂੰ ਮਾਸੀ ਨੇ ਕਿਹਾ ਸੀ ਵੀ ਨਾ ਕੰਮ ਕਰੀ, ਮੈਂ ਤਾਂ ਕਰਕੇ ਬਹਿ ਗਈ ਸੀ।
ਤੇ ਫਿਰ ਲੱਗ ਜਾ ਮਗਰ ਫਿਰ ਮਾਸੀ ਦੇ, ਹੁਣ ਦੱਸਣ ਡਈ ਮੈਨੂੰ।
ਵੇਖਿਆ, ਮੈਂ ਵੀ ਆਖਾਂ ਮਾਸੀ ਮੈਨੂੰ ਕਹਿ ਗਈ ਆ। ਸਾਰੇ ਲੱਗਦਾ ਚਾਲ ਚੱਲਣ ਮਾਸੀ ਦੀ ਆ, ਸਾਰੀ ਸਾਜ਼ਿਸ਼ ਮਾਸੀ ਦੀ ਆ। ਕੋਈ ਨਹੀਂ, ਵੇਖਦੀ ਆ।
ਅੰਦਰੋਂ ਦਵਾਈ ਖਾ ਆਵਾਂ ਚੰਗਾ। ਤੈਨੂੰ ਕੀ ਹੋਇਆ? ਤੂੰ ਬੜਾ ਬੁਸ਼ਕਣ ਡਈ ਆ।
ਕੁਛ ਨਹੀਂ ਹੋਇਆ ਮੈਨੂੰ।
ਚੱਲ ਧੀਏ, ਐਵੇਂ ਮਨ ਹੌਲਾ ਨਾ ਕਰਿਆ ਕਰ। ਭੈਣ ਭਰਾ ਇਸ ਤਰ੍ਹਾਂ ਕੋਈ ਨੀ ਵੜਵੀਂ ਗੱਲ ਕਰ ਦਿੰਦੇ ਆ, ਇਸ ਤਰ੍ਹਾਂ ਹੀ ਕਰੀਦਾ ਹੁੰਦਾ, ਕੋਈ ਗੱਲ ਨੀ। ਚੱਲ ਧੀਏ, ਗੁੱਸਾ ਨਹੀਂ ਕਰੀਦਾ ਹੁੰਦਾ। ਤੁਸੀਂ ਨਿੱਕੇ ਹੁੰਦੇ ਭੈਣ ਭਰਾ ਇਕੱਠੇ ਖੇਡਦੇ ਰਹੇ ਆ, ਕਈ ਵਾਰ ਲੜਦੇ ਤੇ ਕਈ ਵਾਰ ਇਕੱਠੇ ਹੋਏ, ਤੇ ਨਹੀਂ ਗੁੱਸਾ ਕਰੀਦਾ ਹੁੰਦਾ, ਕੋਈ ਗੱਲ ਨਹੀਂ। ਇਸ ਤਰ੍ਹਾਂ ਭੈਣ ਭਰਾ ਇਹ ਕਰਦੇ ਹੁੰਦੇ ਆ।
ਇੰਨੀਆਂ ਵੜਵੀਆਂ ਗੱਲਾਂ ਜਿਹੜੀਆਂ ਸਹੀਆਂ ਹੀ ਨਾ ਜਾਣ ਹੁੰਦੀ ਨਾ ਤੇ ਮੈਂ ਸਹਿ ਵੀ ਲੈਨੀ, ਤੇ ਹੁਣ ਨਹੀਂ ਮੇਰੇ ਕੋਲ ਸਹਿਣ ਸ਼ਕਤੀ ਹੈਗੀ ਵੀ। ਤੈਨੂੰ ਕਿਹੜੀ ਭੁੱਲ ਵਾ ਵੀ ਮੈਂ ਦੁਖੀ ਆ ਕਿ ਨਹੀਂ ਦੁਖੀ?
ਧੀਏ, ਨਾ ਮੈਨੂੰ ਦੱਸ, ਮੈਨੂੰ ਪਤਾ ਜਿਹੜੀ ਹਾਲਤਾਂ 'ਚ ਤੂੰ ਆ, ਮੈਨੂੰ ਵੀ ਪਤਾ ਤੇਰੇ ਵੱਲ ਵੇਖ ਵੇਖ ਕੇ ਅੰਦਰੋਂ ਮੈਂ ਕਿਵੇਂ ਝੂਰਦੀ ਆ।
ਚੱਲ ਮੰਮੀ, ਤੂੰ ਵੀ ਫਿਕਰ ਨਾ ਕਰ, ਤੂੰ ਕਿਤੇ ਬਿਮਾਰ ਨਾ ਹੋ ਜਾਈਂ।
ਲੱਗਦਾ ਖਲਾਰੇ ਤੇ ਵਾਹਵਾ ਹੀ ਪੈ ਗਏ ਆ। ਇਹ ਬਣੀ ਫਿਰਦੀ ਸੀ ਬੜੀ ਭਰਜਾਈਆਂ ਦੀ, ਹੁਣ ਇਹਨੂੰ ਪਤਾ ਲੱਗੂ ਜਦੋਂ ਦੂਰ ਜਾਊ ਭਰਜਾਈਆਂ ਤੋਂ। ਤੇ ਕੁਸਕਣ ਹੀ ਨਹੀਂ ਦਿੰਦੀ। ਹੁਣ ਮੇਰੀ ਤੇ ਸਕੀਮ ਕੰਮ ਆ ਹੀ ਗਈ ਆ। ਹੁਣ ਲੱਗੂ ਇਹਨੂੰ ਪਤਾ ਜਦੋਂ ਦੂਰ ਗਈ ਭਰਜਾਈਆਂ ਤੋਂ। ਹੁਣ ਏਦਾਂ ਕਰਾਂ, ਇੱਕ ਦੋ ਦਿਨਾਂ ਦੇ ਵਿੱਚ ਮੈਂ ਨਿਕਲਣ ਦੀ ਕਰਾਂ, ਨਹੀਂ ਤੇ ਸਾਰਾ ਇਲਜ਼ਾਮ ਮੇਰੇ ਤੇ ਆ ਜਾਣਾ ਵਾ। ਤਾਂ ਪਿਛਲੀ ਵਾਰ ਇਲਜ਼ਾਮ ਮੇਰੇ ਤੇ ਆ ਗਿਆ ਸੀ ਨਾ, ਐਰਕੀ ਵੀ ਨਾ ਆ ਜੇ। ਮੈਂ ਏਦਾਂ ਕਰਾਂ ਤੇ ਨਿਕਲਣ ਦੀ ਕਰਾਂ ਇੱਕ ਦੋ ਦਿਨਾਂ ਦੇ ਵਿੱਚ।
ਮੈਂ ਤਾਂ ਆਖਿਆ ਸੀ ਗੱਲ ਮਾੜੀ ਮੋਟੀ ਹੋਣੀ ਆ, ਪਰ ਇੱਥੇ ਤੇ ਖਲਾਰੇ ਜ਼ਿਆਦਾ ਹੀ ਪੈ ਗਏ ਲੱਗਦਾ। ਦੋਵੇਂ ਮਾਵਾਂ ਧੀਆਂ ਜਿੱਦਾਂ ਡਈਆਂ ਨਾ ਬਾਹਰ ਰੋਣ, ਤੇ ਇਹਨਾਂ ਨੇ ਤੇ ਸ਼ਿੰਦੇ ਨੂੰ ਆਉਂਦੇ ਹੀ ਭੜਕਾ ਦੇਣਾ, ਤੇ ਉਹਨਾਂ ਨੇ ਉਹਨੇ ਆਉਂਦਿਆਂ ਨੂੰ ਮਾਂ ਦੇ ਐ ਰੋਂਦੀਆਂ ਨੂੰ ਵੇਖ ਕੇ ਦੋਵਾਂ ਨੂੰ ਉਹਨੇ ਲੱਗ ਜਾਣਾ ਮਗਰ ਕਿ ਸਾਰਾ ਕਸੂਰ ਹੀ ਇਹਨਾਂ ਦਾ ਹੋਣਾ। ਇਹਨੇ ਤੇ ਦੋਵੇਂ ਮਾਵਾਂ ਧੀਆਂ ਵੇਖ ਕੇ ਰੋਂਦੀਆਂ ਨੂੰ ਇਹਨੇ ਤੇ ਭੜਕ ਹੀ ਜਾਣਾ ਵਾ। ਏਦਾਂ ਕਰੂੰਗੀ, ਇਹਨਾਂ ਨੂੰ ਹੌਲੀ ਜਿਹੀ ਆਵਾਜ਼ ਮਾਰੂੰਗੀ ਅੰਦਰ ਤੇ ਇਹਨਾਂ ਨੂੰ ਸਮਝਾਉਂਗੀ ਕਿ ਰਮਾਨ ਨਾਲ ਜ਼ਿਆਦਾ ਤੁਹਾਨੂੰ ਬੋਲਣ ਦੀ ਕੋਈ ਲੋੜ ਨਹੀਂ ਆ। ਤੇ ਇੱਥੇ ਸੋਨੀਆ ਨੇ ਨਾ ਗੋਪੀ ਦੀ ਪੂਰੀ ਸਾਈਡ ਲਈ ਆ, ਸੋ ਗੋਪੀ ਨੂੰ ਸਮਝਾਉਂਗੀ ਕਿ ਵੇਖ ਲਓ, ਗੋਪੀ ਨੇ ਨਾ ਸੋਨੀਆ ਦੀ ਪੂਰੀ ਸਾਈਡ ਲਈ ਆ, ਤੇ ਤੁਸੀਂ ਵੀ ਹੁਣ ਮੇਰੀ ਮਾੜੀ ਜਿਹੀ ਸੁਣ ਲਓ ਗੱਲ। ਇਹਨਾਂ ਨੂੰ ਜੇ ਸੋਨੀਆ ਦੀ ਗੱਲ ਦਾ ਫਾਇਦਾ ਚੁੱਕਣਾ ਨਾ, ਤੇ ਰਮਾਨ ਦੇ ਨਾਲ ਕਹਿੰਨੀ ਇਹਨਾਂ ਨੂੰ ਕਿ ਜੇ ਕਹਿੰਦੇ ਨਾ ਅੱਡ ਹੋ, ਤੇ ਰਮਾਨ ਨਾਲ ਅੱਡ ਹੋ ਜਾਓ, ਤੁਸੀਂ ਨਾ ਜ਼ਿਆਦਾ ਕਿਉਂ ਆਪਾਂ ਨਹੀਂ ਅੱਡ ਹੋਣਾ, ਬਹੁਤਾ ਵੱਡ ਪੁੜਾ ਨਾ ਵਿਖਾ ਲਿਓ ਕਿ ਮੈਂ ਏਦਾਂ ਓਦਾਂ ਵਾਂ। ਰਮਾਨ ਨਾਲ ਜੇ ਕਹਿਣਗੇ ਨਾ ਅੱਡ ਹੋ, ਤੇ ਰਮਾਨ ਨਾਲ ਅੱਡ ਹੋ ਜਿਓ। ਪਰ ਸੋਚਣ ਤੇ ਮੈਂ ਏਦਾਂ ਡਈ ਆ, ਪਰ ਮੰਨਣੀ ਤੇ ਹੈ ਨਹੀਂ ਇਹਨਾਂ ਨੇ ਮੇਰੀ। ਚਲ ਕੋਈ ਨਹੀਂ, ਕੋਸ਼ਿਸ਼ ਕਰਨ 'ਚ ਕੀ ਗੱਲ ਵਾ, ਕੋਸ਼ਿਸ਼ ਕਰੂੰਗੀ। ਕਿ ਸੋਨੀਆ ਨੇ ਚੰਗੀ ਕੀਤੀ ਆ, ਓਦਾਂ ਕੰਮ ਤੇ ਚੁੱਕਿਆ ਨਾ ਇਹਨੇ ਗੱਲ ਦਾ ਸਾਰੀ ਦਾ, ਤੇ ਫਾਇਦਾ ਮੈਂ ਉਠਾਉਣੀ ਆ। ਰੋਣ ਤੇ ਏਦਾਂ ਡਈਆਂ ਮਾਵਾਂ ਧੀਆਂ ਜਿੱਦਾਂ ਪਤਾ ਨਹੀਂ ਕਿੱਡੀ ਕੁ ਵੱਡੀ ਗੱਲ ਹੋ ਗਈ ਹੁੰਦੀ ਆ, ਤੇ ਨਾ ਆਪਣਾ ਰੋਬ ਪਾਉਂਦੀ ਇੰਨਾ, ਪਕਾ ਲੈਣ ਦਿੰਦੀ ਹਾਂ ਦੋ ਰੋਟੀਆਂ ਤੇ ਕੀ ਆਖਰਾ ਚੱਲੀ ਸੀ। ਉਦੋਂ ਕਹਿੰਦੀ ਆ ਕਿ ਬਸ ਮੈਂ ਹੀ ਆ, ਮੈਂ ਹੀ ਕਰੀ ਜਾਂਦੀ। ਚੰਗਾ ਹੋਇਆ ਇੱਕ ਵਾਰੀ ਗੋਪੀ ਨੇ ਤਾਂ ਉਹਦਾ ਠੰਡੀ ਕੀਤੀ ਆ। ਸੋਨੀਆ ਦਾ ਫਾਇਦਾ ਮੈਂ ਹੀ ਉਠਾਉਂਗੀ ਹੁਣ।